ਕਰਾਂਗੇ ਮਾਝੇ ਦੀ, ਕਿਉਂਕਿ ਮਾਝੇ ਦੀ ਸਿਆਸਤ ਦੇ ਨਾਲ ਜੁੜੇ ਇੱਕ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਸਾਬਕਾ ਮੰਤਰੀ ਅਨਿਲ ਵਿਜ ਜੋਸ਼ੀ ਕਾਂਗਰਸ ਸ਼ਾਮਲ ਹੋਣਗੇ, ਕਾਂਗਰਸ ਪਾਰਟੀ ਦਾ ਜਲਦ ਹੀ ਉਹ ਪੱਲਾ ਫੜਨਗੇ। ਦੱਸ ਕੇ ਵੱਡੀ ਖਬਰ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ, ਦਿੱਲੀ 'ਚ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਨਿਊਜ਼ 18 ਦੇ ਕੋਲ ਮੁਲਾਕਾਤ ਦੀਆਂ EXCLUSIVE ਤਸਵੀਰਾਂ ਸਾਹਮਣੇ ਆਈਆਂ ਨੇ। KC Venugopal ਨੂੰ ਵੀ Anil Joshi ਮਿਲੇ ਨੇ, ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਹੈ। ਬੀਜੇਪੀ ਤੋਂ ਅਕਾਲੀ ਦਲ 'ਚ ਸ਼ਾਮਲ ਹੋਏ ਸਨ, ਅਕਾਲੀ ਭਾਜਪਾ ਸਰਕਾਰ ਦੇ ਵੇਲੇ ਮੰਤਰੀ ਵੀ ਰਹਿ ਚੁੱਕੇ ਨੇ ਤੇ ਅਕਾਲੀ ਦਲ ਦਾ ਇੱਕ ਵੱਡਾ ਹਿੰਦੂ ਚਿਹਰਾ ਸਨ Anil Joshi. ਤੇ ਮਾਝੇ ਦੀ ਸਿਆਸਤ ਦੇ ਨਾਲ ਜੁੜੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ, ਤਸਵੀਰ ਸਾਹਮਣੇ ਆ ਚੁੱਕੀ ਹੈ। ਨਿਊਜ਼ 18 ਤੇ EXCLUSIVE ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਕਿਉਂਕਿ Anil Joshi ਤਸਵੀਰਾਂ 'ਚ ਨਜ਼ਰ ਆ ਰਹੇ ਨੇ ਤੇ ਰਾਹੁਲ ਗਾਂਧੀ ਦੇ ਨਾਲ ਤਸਵੀਰ ਉਹਨਾਂ ਦੀ ਸਾਹਮਣੇ ਆਈ ਹੈ। ਗੁਲਦਸਤਾ ਵੀ ਭੇਟ ਉਹਨਾਂ ਦੇ ਵੱਲੋਂ ਕੀਤਾ ਗਿਆ। ਨਿਊਜ਼ 18 ਦੇ ਕੋਲ EXCLUSIVE ਤਸਵੀਰਾਂ ਨੇ, KC Venugopal ਦੇ ਨਾਲ ਵੀ ਮਿਲੇ ਨੇ, ਦੂਸਰੇ ਪਾਸੇ ਰਾਹੁਲ ਗਾਂਧੀ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਹੈ। ਤਾਂ ਅਕਾਲੀ ਦਲ ਦਾ ਇੱਕ ਵੱਡਾ ਹਿੰਦੂ ਚਿਹਰਾ ਸਨ Anil Joshi, ਪਰ ਹੁਣ ਜਲਦ ਹੀ ਕਾਂਗਰਸ ਪਾਰਟੀ 'ਚ ਸ਼ਾਮਲ ਹੋਣਗੇ। ਮਾਝੇ ਦੀ ਸਿਆਸਤ ਦੇ ਨਾਲ, ਪੰਜਾਬ ਦੀ ਸਿਆਸਤ ਨਾਲ ਜੁੜੀ ਇੱਕ ਅਹਿਮ ਤੇ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਨਿਊਜ਼ 18 ਦੇ ਕੋਲ EXCLUSIVE ਤਸਵੀਰਾਂ ਨੇ, ਕਿਉਂਕਿ ਸਾਬਕਾ ਮੰਤਰੀ ਰਹਿ ਚੁੱਕੇ ਨੇ। ਅਕਾਲੀ ਭਾਜਪਾ ਗਵਰਨਮੈਂਟ ਦੇ ਦੌਰਾਨ KC Venugopal ਨੂੰ ਮਿਲੇ ਨੇ Anil Joshi, ਤਸਵੀਰਾਂ ਦੇਖਿਆ ਜਾ ਸਕਦਾ ਹੈ। ਦੂਸਰੇ ਪਾਸੇ rahul gandhi ਜੋ ਕਿ ਕਾਂਗਰਸ ਪਾਰਟੀ ਦੇ ਨੇ ਤੇ ਉਹਨਾਂ ਦੇ ਨਾਲ ਵੀ ਮੁਲਾਕਾਤ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਅਕਾਲੀ ਭਾਜਪਾ ਸਰਕਾਰ ਦੇ ਵੇਲੇ ਮੰਤਰੀ ਰਹੇ ਨੇ ਤੇ ਅਕਾਲੀ ਦਲ ਦਾ ਇੱਕ ਵੱਡਾ ਹਿੰਦੂ ਚਿਹਰਾ ਸਨ Anil Joshi. ਦੱਸ ਦਈਏ ਕਿ ਪਿਛਲੇ ਸਾਲ ਇਹਨਾਂ ਨੇ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ, ਪਰ ਹਾਲ ਫਿਲਹਾਲ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਉਹ ਛੇਤੀ ਨਾਲ ਕਿਸੇ ਪਾਰਟੀ 'ਚ ਸ਼ਾਮਲ ਨਹੀਂ ਹੋਣ ਜਾ ਰਹੇ, ਕਿਉਂਕਿ ਪਾਰਟੀ ਦੇ ਹਾਲਾਤਾਂ ਨੂੰ ਵੇਖਦੇ ਹੋਏ ਇਹਨਾਂ ਨੇ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ। ਪਾਰਟੀ ਮੈਂਬਰਸ਼ਿਪ ਤੇ ਸਾਰੇ ਅਹੁਦਿਆਂ ਤੋਂ ਅਸਤੀਫਾ ਇਹਨਾਂ ਦੇ ਵੱਲੋਂ ਦਿੱਤਾ ਗਿਆ ਸੀ। ਪਰ ਹੁਣ ਮਾਝੇ ਦੀ ਸਿਆਸਤ ਦੇ ਨਾਲ ਜੁੜੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ, KC Venugopal ਦੇ ਨਾਲ ਮਿਲੇ ਨੇ Anil Joshi ਤੇ ਇਸ ਦੇ ਨਾਲ ਹੀ ਰਾਹੁਲ ਗਾਂਧੀ ਦੇ ਨਾਲ ਵੀ ਮੁਲਾਕਾਤ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਨਿਊਜ਼ 18 ਦੇ ਕੋਲ EXCLUSIVE ਤਸਵੀਰਾਂ ਨੇ, ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਬੀਜੇਪੀ ਤੋਂ ਅਕਾਲੀ ਦਲ 'ਚ ਇਹ ਸ਼ਾਮਲ ਹੋਏ ਸਨ, ਅਕਾਲੀ ਭਾਜਪਾ ਸਰਕਾਰ ਵੇਲੇ ਮੰਤਰੀ ਵੀ ਰਹਿ ਚੁੱਕੇ ਨੇ, ਕਿਉਂਕਿ ਇੱਕ ਵੱਡਾ ਹਿੰਦੂ ਚਿਹਰਾ ਰਹਿ ਚੁੱਕੇ ਨੇ ਅਕਾਲੀ ਦਲ ਦਾ। ਕਹਿ ਸਕਨੇ ਕਿ ਇੱਕ ਵੱਡਾ ਸੈਟਬੈਕ ਜ਼ਰੂਰ ਹੈ ਅਕਾਲੀ ਦਲ ਨੂੰ, ਪਰ ਇਸ ਤੋਂ ਪਹਿਲਾਂ ਕਈ ਮਹੀਨੇ ਪਹਿਲਾਂ ਅਸਤੀਫਾ ਇਹਨਾਂ ਨੇ ਅਕਾਲੀ ਦਲ ਤੋਂ ਦੇ ਦਿੱਤਾ ਸੀ, ਕਿਉਂਕਿ ਉਸ ਦੌਰਾਨ ਜੋ ਹਾਲਾਤ ਸੀ ਅਕਾਲੀ ਦਲ ਦੇ, ਉਸ ਨੂੰ ਲੈ ਕੇ ਇਹਨਾਂ ਦੇ ਵੱਲੋਂ ਅਸਤੀਫਾ ਮੁੱਢਲੀ ਮੈਂਬਰਸ਼ਿਪ ਤੋਂ ਦਿੱਤਾ ਗਿਆ ਸੀ, ਸਾਰੇ ਅਹੁਦਿਆਂ ਤੋਂ ਦਿੱਤਾ ਗਿਆ ਸੀ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਫੋਨ ਲਾਈਨ ਤੇ ਮੌਜੂਦ ਨੇ। ਵਿਨੇਸ਼, ਜਲਦੀ ਹੀ Anil Joshi ਕਾਂਗਰਸ ਪਾਰਟੀ ਦਾ ਪੱਲਾ ਫੜਨ ਜਾ ਰਹੇ ਨੇ?
ਸਰ, ਵੀ ਪਿਛਲੇ ਕਾਫੀ ਦਿਨਾਂ ਤੋਂ ਜਿਹੜੇ Anil Joshi ਹੈ, ਉਹ ਪੋਲੀਟੀਕਲੀ ਸ਼ਾਂਤ ਚੱਲ ਰਹੇ ਸੀਗੇ ਕਿ ਉਹਨਾਂ ਦੀ ਕੋਈ ਐਕਟੀਵਿਟੀ ਨਹੀਂ ਨਜ਼ਰ ਆ ਰਹੀ ਸੀ। Anil Joshi ਦੀ ਪਹਿਲਾਂ ਮੈਂ ਆਪਣੇ ਦਰਸ਼ਕਾਂ ਲਈ ਥੋੜੀ ਜਿਹੀ ਬੈਕਗ੍ਰਾਉਂਡ ਦੱਸ ਦੇਣਾ ਚਾਹੁੰਦਾ। ਇਹ ਮੰਤਰੀ ਰਹੇ ਹੈ ਬੀਜੇਪੀ ਦੇ ਕੋਟੇ ਚੋਂ ਜਦੋਂ ਅਕਾਲੀ ਭਾਜਪਾ ਸਰਕਾਰ ਹੁੰਦੀ ਸੀ, ਤੇ ਉਸ ਤੋਂ ਬਾਅਦ ਅਕਾਲੀ ਦਲ 'ਚ ਸ਼ਾਮਿਲ ਹੋ ਗਏ ਸੀ। ਅਕਾਲੀ ਦਲ 'ਚ ਸ਼ਾਮਿਲ ਹੋਣ ਤੋਂ ਬਾਅਦ ਜਿਹੜਾ ਲਾਸਟ 2024 ਦੀਆਂ ਚੋਣਾਂ ਹੋਈਆਂ ਸੀ ਲੋਕ ਸਭਾ ਦੀਆਂ, ਉਹ ਅੰਮ੍ਰਿਤਸਰ ਤੋਂ ਇਹਨਾਂ ਨੇ ਉਹ ਸੀਟ ਲੜੀ ਸੀਗੀ ਲੋਕ ਸਭਾ ਦੀ। ਤੇ ਉਸ ਤੋਂ ਬਾਅਦ ਇਹ ਕਾਫੀ ਟਾਈਮ ਤੋਂ ਜਿਹੜੇ ਹੈ ਥੋੜਾ ਜਿਹਾ ਸ਼ਾਂਤ ਸੀ ਪੋਲੀਟੀਕਲੀ, ਕੋਈ ਐਸਾ ਸੱਚ ਇਹਨਾਂ ਦੀ ਐਕਟੀਵਿਟੀ ਹੈ ਨਹੀਂ ਸੀ। ਹਾਲਾਂਕਿ ਆਪਦੇ ਹਲਕੇ ਵਿੱਚ ਜ਼ਰੂਰ ਵਿਚਰ ਰਹੇ ਸੀਗੇ ਤੇ ਖਬਰਾਂ ਚੱਲ ਰਹੀਆਂ ਸੀਗੀਆਂ ਕਿ Anil Joshi ਵੀ ਹੈ ਜਿਹੜੇ ਸਾਈਡ ਸਵਿਚ ਕਰ ਸਕਦੇ ਹੈ।
ਜੇ ਮੈਂ ਆਪਦੇ ਸੋਰਸਿਸ ਦੀ ਗੱਲ ਕਰਾਂ, ਸਾਡੇ ਕੋਲ ਇਹ ਜਾਣਕਾਰੀ ਸੀਗੀ ਕਿ ਕਾਂਗਰਸ ਹਾਈਕਮਾਨ ਦੇ ਨਾਲ ਉਹ ਸੰਪਰਕ ਵਿੱਚ ਨੇ ਤੇ ਕਿਸੇ ਵੇਲੇ ਵੀ ਉਹ ਕਾਂਗਰਸ ਵਿੱਚ ਜਾ ਸਕਦੇ ਹੈ। ਤੇ ਹੁਣ ਤੋਂ ਥੋੜੀ ਦੇਰ ਪਹਿਲਾਂ ਇੱਕ EXCLUSIVE ਜਾਣਕਾਰੀ ਸਾਡੇ ਕੋਲ ਆਈ ਹੈ ਨਿਊਜ਼ 18 ਦੇ, ਸਿਰਫ ਨਿਊਜ਼ 18 ਦੇ ਦਰਸ਼ਕਾਂ ਕੋਲ ਇਹ ਜਾਣਕਾਰੀ ਤੇ ਤਸਵੀਰ ਨਿਊਜ਼ 18 ਦੇ ਦਰਸ਼ਕ ਦੇਖ ਪਾ ਰਹੇ ਨੇ ਕਿ ਅੱਜ ਉਹਨਾਂ ਨੇ rahul gandhi ਤੇ KC Venugopal ਨਾਲ ਦਿੱਲੀ ਵਿੱਚ ਮੁਲਾਕਾਤ ਕੀਤੀ ਹੈ ਤੇ ਉਹਨਾਂ ਦੋਨਾਂ ਨੇ ਕਲੀਅਰੈਂਸ ਦੇ ਦਿੱਤੀ ਹੈ ਕਿ Anil Joshi ਹੈ ਜਿਹੜਾ ਹੁਣ ਕਾਂਗਰਸ ਵਿੱਚ ਸ਼ਾਮਿਲ ਹੋ ਸਕਦੇ ਹੈ। ਤੇ ਕੱਲ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਭਾਰੀ ਹੈ ਭੂਪੇਸ਼ ਬਘੇਲ, ਉਹ ਕੱਲ ਚੰਡੀਗੜ੍ਹ ਆ ਰਹੇ ਹੈ। ਇੱਥੇ ਇਹਨਾਂ ਨੇ ਮੀਟਿੰਗ ਰੱਖੀ ਹੋਈ ਹੈ ਜਿੱਥੇ ਰਾਜਾ ਵੜਿੰਗ ਵੀ ਹੋਣਗੇ, ਪ੍ਰਤਾਪ ਸਿੰਘ ਬਾਜਵਾ LOP ਵੀ ਹੋਣਗੇ ਤੇ ਬਾਕੀ ਸੀਨੀਅਰ ਲੀਡਰਸ਼ਿਪ ਵੀ ਹੋਏਗੀ। ਤੇ ਉੱਥੇ ਐਕਸਪੈਕਟਡ ਹੈ ਕਿ ਉਹਨਾਂ ਨੂੰ ਆਫੀਸ਼ੀਅਲੀ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਹੈ ਰਾਜਾ ਵੜਿੰਗ, ਉਹਨਾਂ ਵੱਲੋਂ ਜੁਆਇਨ ਕਰਵਾਇਆ ਜਾਏਗਾ। ਤੇ ਮਾਝੇ ਦੀ ਸਿਆਸਤ ਵਿੱਚ ਕਹਿ ਸਕਦੇ ਹਾਂ ਕਿ ਆਪਣੇ ਆਪ ਵਿੱਚ ਇੱਕ ਵੱਡਾ ਧਮਾਕਾ ਇਹ। ਤੇ ਦੂਸਰਾ ਇੱਕ ਪੰਜਾਬ ਦੀ ਸਿਆਸਤ ਦਾ, ਮਾਝੇ ਦੀ ਸਿਆਸਤ ਦਾ ਇੱਕ ਪ੍ਰੋਮੀਨੈਂਟ ਹਿੰਦੂ ਫੇਸ ਵੀ ਮੰਨੇ ਜਾਂਦੇ ਆ Anil Joshi. ਇਸ ਕਰਕੇ Anil Joshi ਕਾਂਗਰਸ ਵਿੱਚ ਸ਼ਾਮਿਲ ਹੋ ਰਿਹਾ, ਕਿਤੇ ਨਾ ਕਿਤੇ ਕਾਂਗਰਸ ਨੂੰ ਬੂਸਟ ਜ਼ਰੂਰ ਦੇਊਗਾ। ਤੇ ਹੁਣ ਜਦੋਂ ਹਾਈਕਮਾਨ ਵੱਲੋਂ ਸਾਰੀ ਕਲੀਅਰੈਂਸ ਹੋ ਗਈ ਹੈ ਤੇ ਐਕਸਪੈਕਟਡ ਹੈ ਕਿ ਕੱਲ ਜਿਹੜੀ ਇੱਕ ਵੱਡੀ ਮੀਟਿੰਗ ਹੋਣੀ ਜਾ ਰਹੀ ਹੈ ਪੰਜਾਬ ਕਾਂਗਰਸ ਦੀ, ਉੱਥੇ Anil Joshi ਸ਼ਾਮਿਲ ਹੋਣਗੇ ਤੇ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਬਕਾਇਦਾ ਉਹਨਾਂ ਦਾ ਆਫੀਸ਼ੀਅਲੀ ਜਿਹੜਾ ਹੈ welcome ਕਰਨਗੇ।
ਵਿਨੇਸ਼, Anil Joshi ਨੇ ਅਕਾਲੀ ਦਲ ਤੋਂ ਅਸਤੀਫਾ ਪਾਰਟੀ ਦੇ ਹਾਲਾਤਾਂ ਨੂੰ ਲੈ ਕੇ ਦਿੱਤਾ ਸੀ। ਪਿਛਲੇ ਸਾਲ ਇਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਉਹ ਕਾਹਲੀ ਨਹੀਂ ਕਰ ਰਹੇ, ਕਿਸੇ ਵੀ ਪਾਰਟੀ ਨੂੰ ਜੁਆਇਨ ਨਹੀਂ ਕਰ ਰਹੇ ਨੇ। ਤੇ ਕਾਂਗਰਸ ਪਾਰਟੀ ਨੂੰ ਚੁਣਨ ਦਾ ਕੋਈ ਅਹਿਮ ਰੀਜ਼ਨ, ਕੋਈ ਇਹ ਗੱਲ ਸਾਹਮਣੇ ਆ ਪਾਈ?
ਸਰਬ, ਉਦੋਂ ਅਕਾਲੀ ਦਲ ਚੋਂ ਇਹਨਾਂ ਨੇ ਅਸਤੀਫਾ ਦਿੱਤਾ ਸੀਗਾ, ਸੁਭਾਵਿਕ ਹੈ, ਇਸ 'ਚ ਕੋਈ ਦੋ ਰਾਏ ਨਹੀਂ। ਪਰ ਉਦੋਂ ਜਿਹੜੀ ਅਕਾਲੀ ਪੋਲਿਟਿਕਸ ਵੀ ਸੀ ਉਹ ਕਾਫੀ ਉਥਲ-ਪੁਥਲ ਭਰੀ ਚੱਲ ਰਹੀ ਸੀ। ਆਪਾਂ ਨੂੰ ਪਤਾ ਹੀ ਹੈ, ਇੱਕ ਬਾਗੀ ਧੜਾ ਬਣਿਆ ਹੋਇਆ ਸੀ, ਸੁਧਾਰ ਲਹਿਰ ਬਣੀ ਹੋਈ ਸੀਗੀ। ਅਕਾਲੀ ਦਲ ਦੇ ਪ੍ਰਧਾਨ ਜਿਹੜਾ ਅਕਾਲ ਤਖਤ ਸਾਹਿਬ ਤੇ ਬੈਕ ਟੂ ਬੈਕ ਉਹਨਾਂ ਨੂੰ ਸੰਮਨ ਕੀਤਾ ਗਿਆ ਸੀਗਾ ਤੇ ਬਕਾਇਦਾ ਸਜ਼ਾ ਵੀ ਲਾਈ ਹੋਈ ਸੀਗੀ। ਤੇ ਅਕਾਲੀ ਦਲ ਦੀ ਸਿਆਸਤ ਹੈ ਜਿਹੜੀ ਬੜੀ ਉਥਲ-ਪੁਥਲ ਭਰੀ ਚੱਲ ਰਹੀ ਸੀਗੀ ਉਦੋਂ। ਤੇ ਉਸ ਟਾਈਮ ਤੇ ਜਦੋਂ ਇਹਨਾਂ ਨੇ ਅਸਤੀਫਾ ਦਿੱਤਾ ਸੀਗਾ, ਸਰਬ, ਜੇ ਆਪਾਂ ਦੇਖਿਆ ਜਾਵੇ ਤਾਂ ਨੀਅਰ ਫਿਊਚਰ ਵਿੱਚ ਕੋਈ ਇਲੈਕਸ਼ਨ ਵੀ ਹੈ ਨਹੀਂ ਸੀਗੇ। ਤੇ Anil Joshi ਜਿਹੜੇ ਇਲੈਕਟੋਰਲ ਪੋਲਿਟਿਕਸ ਵਿੱਚ ਕਾਫੀ ਐਕਟਿਵ ਰਹੇ ਹੈ, ਜਿਵੇਂ ਕਿ ਮੈਂ ਦੱਸਿਆ ਪਹਿਲਾਂ ਉਹ ਮੰਤਰੀ ਵੀ ਰਹੇ ਹੈ, ਐਮਐਲਏ ਜਿੱਤੇ ਹੈ ਤਾਈਓ ਮੰਤਰੀ ਬਣੇ ਸੀ, ਲੋਕ ਸਭਾ ਦੀ ਚੋਣ ਵੀ ਲੜ ਚੁੱਕੇ ਹੈ, ਯਾਨੀ ਕਿ ਲੰਬਾ ਇਲੈਕਟੋਰਲ ਪੋਲਿਟਿਕਸ ਦਾ ਇਹਨਾਂ ਦਾ ਤਜਰਬਾ ਹੈਗਾ। ਹੁਣ ਜਿਵੇਂ ਆਪਾਂ ਦੇਖ ਰਹੇ ਹਾਂ ਕਿ 2025 ਹੈ ਜਿਹੜਾ ਵਿਦਾਈ ਵੱਲ ਚੱਲ ਰਿਹਾ, ਲਾਸਟ ਕੁਆਟਰ ਸ਼ੁਰੂ ਹੋ ਚੁੱਕਿਆ ਹੈ, ਅਕਤੂਬਰ ਦਾ ਮਹੀਨਾ ਕੱਲ ਤੋਂ ਸ਼ੁਰੂ ਹੋ ਜਾਊਗਾ ਤੇ 2026 ਦਾ ਸਾਲ ਹੈ। 2027 ਦੇ ਜਨਵਰੀ ਫਰਵਰੀ ਮਹੀਨੇ ਵਿੱਚ ਤਾਂ ਪੰਜਾਬ ਵਿੱਚ ਇਲੈਕਸ਼ਨ ਹੋ ਜਾਂਦੇ ਹੈ, ਯਾਨੀ ਕਿ ਹੁਣ ਅਖੀਰਲਾ ਸਾਲ ਬਚਿਆ। ਤੇ ਹੁਣ ਇਹ ਟਾਈਮ ਹੈਗਾ, ਆਉਣ ਵਾਲੇ ਦਿਨਾਂ ਵਿੱਚ ਆਪਾਂ ਹੋਰ ਵੀ ਲੀਡਰਸ਼ਿਪ ਦੇਖ ਸਕਦੇ ਹਾਂ ਕਿ ਜਿਹੜੀ ਹੈ ਪਾਰਟੀਆਂ ਵਿੱਚ ਇੱਧਰ ਉੱਧਰ ਹੁੰਦੀ ਦਿਖਾਈ ਦੇ ਸਕਦੀ ਹੈ, ਕਿਉਂਕਿ ਜਿਹੜਾ ਅਖੀਰਲਾ ਸਾਲ ਹੁੰਦਾ ਉਦੋਂ ਜਿਹੜੇ ਲੀਡਰ ਹੈ ਪਹਿਲਾਂ ਉਹ ਦੇਖਦੇ ਆ ਕਿ ਇਲੈਕਟੋਰਲੀ ਕਿਹੜੀ ਪਾਰਟੀ ਸਾਨੂੰ ਓਪਰਚੁਨਿਟੀ ਦੇ ਸਕਦੀ ਹੈ, ਟਿਕਟ ਦੇ ਸਕਦੀ ਹੈ, ਤੇ ਦੂਸਰਾ ਕਿਹੜੀ ਪਾਰਟੀ ਦਾ ਭਵਿੱਖ ਹੈ। ਤੇ ਇਸ ਕਰਕੇ Anil Joshi ਨੇ ਫੈਸਲਾ ਲਿਆ ਹੋਇਆ ਕਿ ਉਹ ਉਹਨਾਂ ਨੂੰ ਕਾਂਗਰਸ ਪਾਰਟੀ ਵਿੱਚ ਜਿਸ ਨੂੰ ਲੈ ਕੇ ਉਹ ਪਹਿਲਾਂ ਤੋਂ ਜ਼ੋਰ ਅਜਮਾਇਸ਼ ਕਰ ਰਹੇ ਸੀ, ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਪਿਛਲੇ ਕੁਝ ਮਹੀਨਿਆਂ ਤੋਂ ਐਫਰਟਸ ਕਰ ਰਹੇ ਸੀਗੇ ਕਿ ਉਹ ਕਾਂਗਰਸ ਪਾਰਟੀ 'ਚ ਸ਼ਾਮਿਲ ਹੋਣ, ਪਰ ਉਹ ਕਿਤੇ ਨਾ ਕਿਤੇ ਜਿਹੜੀ ਹੈ, ਕਿਉਂਕਿ ਕਾਂਗਰਸ ਇੱਕ ਨੈਸ਼ਨਲ ਪਾਰਟੀ ਹੈ, ਕਾਫੀ ਲੰਬਾ ਡੈਮੋਕ੍ਰੈਟਿਕ ਪ੍ਰੋਸੈਸ ਹੈ ਉਹਨਾਂ ਦਾ, ਕਾਂਗਰਸ ਪ੍ਰਧਾਨ ਹੈ, ਸੀਐਲਪੀ ਲੀਡਰ rahul gandhi ਹੈ, ਸੰਗਠਨ ਮਹਾਮੰਤਰੀ KC Venugopal ਹੈ, ਫਿਰ ਸੂਬਾ ਇੰਚਾਰਜ ਹੁੰਦੇ ਆ, ਸੂਬੇ ਪ੍ਰਧਾਨ ਹੁੰਦੇ ਆ, ਐਲਓਪੀ ਲੀਡਰ ਹੁੰਦੇ ਆ, ਤੇ ਇਹ ਕਾਫੀ ਲੰਬਾ ਪ੍ਰੋਸੈਸ ਹੁੰਦਾ ਕਾਂਗਰਸ ਵਿੱਚ ਜਾਣ ਦਾ। ਤੇ ਇਹ ਪਤਾ ਲੱਗਿਆ ਸੀਗਾ ਕਿ ਐਫਰਟਸ ਜਾਰੀ ਹੈ ਤੇ ਕੱਲ ਸ਼ਾਮ ਤੱਕ ਇਹ ਖਬਰਾਂ ਆ ਰਹੀਆਂ ਸੀਗੀਆਂ ਕਿ Anil Joshi ਨੂੰ ਦਿੱਲੀ ਹਾਈਕਮਾਨ ਵੱਲੋਂ ਕਲੀਅਰੈਂਸ ਮਿਲ ਚੁੱਕੀ ਹੈ। ਤੇ ਹੁਣ ਤੋਂ ਕੁਝ ਮਿੰਟ ਪਹਿਲਾਂ ਹੀ ਜਿਹੜੀ ਹੈ ਇਹ ਖਬਰ ਆਈ ਕਿ Anil Joshi ਨੇ rahul gandhi ਤੇ KC Venugopal ਨਾਲ ਮੁਲਾਕਾਤ ਕਰ ਲਈ ਹੈ ਤੇ ਕੱਲ ਜਿਹੜੀ ਮੀਟਿੰਗ ਸੱਦੀ ਹੈ ਪੰਜਾਬ ਕਾਂਗਰਸ ਵੱਲੋਂ ਚੰਡੀਗੜ੍ਹ ਦਫ਼ਤਰ ਵਿਖੇ, ਉੱਥੇ ਜਿਹੜੇ Anil Joshi ਹੈ ਆਫੀਸ਼ੀਅਲੀ ਕਾਂਗਰਸ ਪਾਰਟੀ ਦਾ ਪਰਨਾ ਪਾ ਕੇ, ਜਿਹਨੂੰ ਆਪਾਂ ਕਹਿ ਸਕਦੇ ਹਾਂ ਗਮਛਾ ਪਾ ਕੇ, ਕਾਂਗਰਸ ਪਾਰਟੀ 'ਚ ਜੁਆਇਨ ਕਰਨਗੇ। ਯਾਨੀ ਕਿ ਕਾਂਗਰਸ ਪਾਰਟੀ 'ਚ ਜੁਆਇਨ ਕਰਨ ਦੇ ਸਾਰੇ ਜਿਹੜੇ ਰਾਹ ਹੈ Anil Joshi ਦੇ ਪੱਧਰੇ ਹੋ ਚੁੱਕੇ ਹੈ। ਤੇ ਜਿਹੜੀ ਅੱਜ ਮੀਟਿੰਗ ਹੋਈ ਹੈ ਉਹਨਾਂ ਦੀ rahul gandhi ਤੇ KC Venugopal ਨਾਲ, ਉਸ ਦੀਆਂ EXCLUSIVE ਤਸਵੀਰਾਂ ਸਿਰਫ ਅਤੇ ਸਿਰਫ ਨਿਊਜ਼ 18 ਤੇ ਸਾਡੇ ਦਰਸ਼ਕ ਹੈ ਉਹ ਦੇਖ ਪਾ ਰਹੇ ਹੈ। ਜੀ ਸਰਬ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਵਿਨੇਸ਼ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਤੇ ਨਿਊਜ਼ 18 ਤੇ EXCLUSIVE ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, rahul gandhi ਨਜ਼ਰ ਆ ਰਹੇ ਨੇ Anil Joshi ਦੇ ਨਾਲ, KC Venugopal ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ Anil Joshi ਦੇ ਨਾਲ, ਕਿਉਂਕਿ ਜਲਦ ਹੀ ਕਾਂਗਰਸ ਦਾ ਪੱਲਾ ਇਹ ਫੜਨ ਲੱਗੇ ਨੇ, ਕਿਉਂਕਿ ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਕੱਲ ਇੱਕ ਮੀਟਿੰਗ ਸੱਦੀ ਗਈ ਹੈ ਚੰਡੀਗੜ੍ਹ 'ਚ। ਇਹ ਮੀਟਿੰਗ ਹੈ ਜਿੱਥੇ ਕਿ ਆਫੀਸ਼ੀਅਲ ਤੌਰ ਤੇ Anil Joshi ਕਾਂਗਰਸ ਪਾਰਟੀ ਦਾ ਪੱਲਾ ਫੜਨਗੇ ਆਫੀਸ਼ੀਅਲੀ। ਤੇ ਨਿਊਜ਼ 18 ਦੇ ਕੋਲ EXCLUSIVE ਤਸਵੀਰਾਂ ਨੇ, ਤੁਸੀਂ ਦੇਖ ਪਾ ਰਹੇ ਹੋ ਦਿੱਲੀ ਦੀਆਂ ਇਹ ਤਸਵੀਰਾਂ, ਜਿੱਥੇ ਕਿ Anil Joshi ਦਿੱਲੀ ਉੱਤੇ ਪਹੁੰਚੇ ਤੇ ਮੁਲਾਕਾਤ ਕੀਤੀ ਗਈ rahul gandhi ਦੇ ਨਾਲ, KC Venugopal ਦੇ ਨਾਲ, ਤੇ ਪਾਰਟੀ ਹਾਈ ਕਮਾਂਡ ਦੇ ਵੱਲੋਂ ਕਲੀਅਰੈਂਸ ਹੁਣ ਮਿਲ ਗਈ ਹੈ। ਤੇ ਕੱਲ ਭੂਪੇਸ਼ ਬਘੇਲ ਜੋ ਪੰਜਾਬ ਕਾਂਗਰਸ ਦੇ ਇੰਚਾਰਜ ਨੇ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਤੇ ਹੋਰ ਵੀ ਕਈ ਜੋ ਵੱਡੇ ਆਗੂ ਨੇ, ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ, ਇੱਥੇ ਪਾਰਟੀ ਚੰਡੀਗੜ੍ਹ ਦਫ਼ਤਰ ਇਕੱਠੇ ਹੋਣਗੇ ਤੇ ਉੱਥੇ ਇੱਕ ਪ੍ਰੋਗਰਾਮ ਦੇ ਤਹਿਤ, ਮੀਟਿੰਗ ਦੇ ਤਹਿਤ ਆਫੀਸ਼ੀਅਲ ਤੌਰ ਤੇ Anil Joshi ਨੂੰ ਕਾਂਗਰਸ 'ਚ ਸ਼ਮੂਲੀਅਤ ਕਰਵਾਈ ਜਾਏਗੀ। ਤੇ Anil Joshi ਕੱਲ ਕਾਂਗਰਸ ਸ਼ਾਮਲ ਹੋ ਸਕਦੇ ਨੇ, ਹੋ ਰਹੇ ਨੇ। ਇਨਫੈਕਟ ਬੀਜੇਪੀ ਤੋਂ ਅਕਾਲੀ ਦਲ 'ਚ ਸ਼ਾਮਲ ਹੋਏ ਸਨ। ਅਕਾਲੀ ਭਾਜਪਾ ਸਰਕਾਰ ਦੇ ਵੇਲੇ ਇੱਕ ਵੱਡੇ ਮੰਤਰੀ ਵੀ ਰਹੇ ਨੇ, ਅਕਾਲੀ ਦਲ ਦਾ ਵੱਡਾ ਹਿੰਦੂ ਚਿਹਰਾ ਸਨ।